ਦੋਸਤੋ, ਮੈਂ Adv ਸਿੰਘ ਤੁਹਾਡੀ ਰੋਜ਼ਾਨਾ ਜਿਹੜੀ ਜ਼ਿੰਦਗੀ ਹੈ ਉਹਦੇ ਵਿੱਚ ਜਿਹੜੇ ਤੁਹਾਡੇ ਨਾਲ ਕਾਨੂੰਨ ਟੱਚ ਕਰਦੇ ਨੇ ਜਾਂ ਤੁਹਾਨੂੰ ਜਿਨ੍ਹਾਂ ਗੱਲਾਂ ਦਾ ਪਤਾ ਹੋਣਾ ਚਾਹੀਦਾ ਹੈ, ਉਹ ਗੱਲਾਂ ਅਸੀਂ ਲੱਭ ਕੇ ਉਹਦੇ ਬਾਰੇ ਕਾਨੂੰਨ ਤੁਹਾਨੂੰ ਦੱਸਣ ਦੇ ਲਈ, ਤਾਂ ਕਿ ਜੇ ਤੁਹਾਨੂੰ ਬੇਸਿਕ ਕਾਨੂੰਨ ਪਤਾ ਹੋਵੇਗਾ ਤਾਂ ਜਿਹੜੀਆਂ ਵੱਡੀਆਂ ਘਟਨਾਵਾਂ ਨੇ ਜਾਂ ਵੱਡੇ ਕੇਸ ਨੇ ਉਹ ਨਹੀਂ ਬਣਨਗੇ। ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਵੀ ਕਰਿਓ। ਬੜੀ ਮੁਸ਼ਕਲ ਦੇ ਨਾਲ ਅਸੀਂ ਤੁਹਾਡੇ ਲਈ ਵੀਡੀਓ ਜਿਹੜੀ ਲੱਭ ਕੇ ਜੋ ਤੁਹਾਡੇ ਨਾਲ ਟੱਚ ਕਰਦੀਆਂ ਨੇ ਉਹਦੇ ਬਾਰੇ ਲੈ ਕੇ ਆਉਂਦੇ। ਇਸ ਦੇ ਨਾਲ ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਹੋਇਆ ਇੱਕ ਹਫ਼ਤਾ ਹੋ ਗਿਆ ਤੇ ਕਮੈਂਟ ਕਰੋਗੇ ਤਾਂ ਤੁਸੀਂ ਸਾਤੋਂ ਮੁਫਤ ਦੇ ਵਿੱਚ ਇਸ WhatsApp number ਦੇ ਰਾਹੀਂ ਐਡਵਾਈਸ ਹੈ ਜਿਹੜੀ, ਯਾਨੀ ਕਿ ਕਾਨੂੰਨ ਦੀ ਸਲਾਹ ਹੈ, ਉਹ ਬਿਲਕੁਲ ਮੁਫਤ 'ਚ ਲੈ ਸਕਦੇ ਹੋ। ਇਹ ਵੀਡੀਓ ਬਣਾਉਣ ਦਾ ਮਕਸਦ ਸਾਡਾ ਸਿਰਫ ਲੋਕ ਭਲਾਈ ਵੀਡੀਓ ਬਣਾਉਣਾ ਹੈ। ਇਸ ਲਈ ਦੋਸਤੋ, ਅੱਜ ਦਾ ਜਿਹੜਾ ਸਾਡਾ ਮੁੱਦਾ ਹੈ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਕਿਸੇ ਕੋਰਟ ਦੇ ਵਿੱਚ ਕੋਰਟ ਦੇ ਦੁਆਰਾ ਸ਼ੋਰਟੀ ਮੰਗੀ ਜਾਂਦੀ ਹੈ, ਉਹ ਕੀ ਹੁੰਦੀ ਹੈ ਤੇ ਜੋ ਸ਼ੋਰਟੀ ਦਿੰਦਾ ਹੈ ਕੀ ਉਸਦੀ ਜ਼ਿੰਮੇਵਾਰੀ ਹੁੰਦੀ ਹੈ ਅਤੇ ਜਿਹੜੀ ਪ੍ਰਾਪਰਟੀ ਦੀ ਸ਼ੋਰਟੀ ਦਿੱਤੀ ਜਾਂਦੀ ਹੈ ਉਸ ਦੇ ਉੱਪਰ ਕੀ ਇੰਪੈਕਟ ਪੈਂਦਾ ਹੈ। ਦੋਸਤੋ, ਜਦੋਂ ਕੋਰਟ ਦੇ ਵਿੱਚ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ ਜਾਂ ਕਿਸੇ ਕੋਈ ਵੀ ਹੋਰ ਐਕਟ ਦੇ ਵਿੱਚ ਕੋਈ ਸ਼ੋਰਟੀ ਮੰਗੀ ਜਾਂਦੀ ਹੈ ਤਾਂ ਸ਼ੋਰਟੀ ਦੇਣ ਵਾਲਾ ਉਸ ਮੁਲਜ਼ਮ ਦੀ ਇੱਕ ਗਰੰਟੀ, ਇਹ ਰਿਸਪੌਂਸਿਬਿਲਟੀ ਲੈਂਦਾ ਹੈ ਕਿ ਮੁਲਜ਼ਮ ਹੈ ਜੋ ਇੰਡੀਆ ਤੋਂ ਬਾਹਰ ਨਹੀਂ ਜਾਵੇਗਾ ਜਾਂ ਜਿਹੜਾ ਕਿ ਹਰ ਡੇਟ ਤੇ ਹੈ ਉਹ ਪੇਸ਼ ਹੋਵੇਗਾ। ਇੱਦਾਂ ਦੀਆਂ ਕੋਰਟ ਦੁਆਰਾ ਹੋਰ ਜਿਹੜੀ ਕੰਡੀਸ਼ਨ ਨੇ ਉਹ ਇੰਪੋਜ਼ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਜੋਂ ਕੋਰਟ ਇੱਕ ਯਾਨੀ ਕਿ ਰਕਮ ਹੈ ਜੋ ਮੁਚਲਕੇ ਦੇ ਤੌਰ ਤੇ ਉਹ ਆਰਡਰ ਕਰਦੀ ਹੈ, ਉਸ ਦੇ ਮੁਤਾਬਕ ਜਿਹੜੀ ਸ਼ੋਰਟੀ ਹੈ ਉਹ ਦਿੱਤੀ ਜਾਂਦੀ ਹੈ। ਹੁਣ ਜਿਹੜੀ ਅੱਜ ਕੱਲ੍ਹ ਸ਼ੋਰਟੀ ਦੇਖਦੇ ਹਾਂ ਕੋਰਟ ਦੇ ਵਿੱਚ, ਜਦੋਂ ਤੁਸੀਂ ਫਰਦ ਦੇ ਰੂਪ 'ਚ ਸ਼ੋਰਟੀ ਦਿੰਦੇ ਹੋ ਤਾਂ ਉਸ ਦਾ ਇੱਕ ਜਿਹੜਾ ਕੀ ਹੈ ਐਂਟਰੀ ਜਾਂਦੀ ਹੈ ਤੇ ਰਜਿਸਟਰੀ ਦੇ ਉੱਪਰ ਨੋਟ ਵੀ ਚੜ੍ਹਦਾ ਹੈ। ਉਹ ਜਿਹੜੀ ਪ੍ਰਾਪਰਟੀ ਹੈ ਜਦੋਂ ਤੱਕ ਸ਼ੋਰਟੀ ਖੜ੍ਹੀ ਹੈ ਉਦੋਂ ਤੱਕ ਤੁਹਾਡੀ ਜਿਹੜੀ ਪ੍ਰਾਪਰਟੀ ਹੈ ਉਹ ਸੇਲ ਨਹੀਂ ਹੋਵੇਗੀ। ਇਸ ਲਈ ਹੁਣ ਜਿਹੜਾ ਨੋਟ ਹੈ ਉਹ ਜ਼ਰੂਰ ਚੜ੍ਹਦਾ ਹੈ। ਸ਼ੋਰਟੀ ਤੁਸੀਂ ਸਿਰਫ ਇੱਕ ਵਾਰ ਹੀ ਦੇ ਸਕਦੇ ਹੋ। ਹੁਣ ਮੰਨ ਲਓ ਅਗਰ ਉਹ ਮੁਲਜ਼ਮ ਹੈ ਜਿਹੜਾ ਉਹ ਭੱਜ ਜਾਂਦਾ ਹੈ ਤਾਂ ਤੁਸੀਂ ਜਿਹੜੀ ਪ੍ਰਾਪਰਟੀ ਹੈ ਉਸ ਦੇ ਉੱਪਰ ਕੀ ਆਂਚ ਆਵੇਗੀ? ਦੋਸਤੋ, ਜਿੰਨੀ ਤੁਸੀਂ ਮੁਚਲਕੇ ਦੇ ਵਿੱਚ ਦੱਸੀ ਰਕਮ ਭਰੀ ਹੁੰਦੀ ਹੈ ਉਨਾ ਤੁਸੀਂ ਫਾਈਨ ਭਰ ਕੇ ਉਹ ਜਿਹੜੀ ਸ਼ੋਰਟੀ ਦੀ ਆਪਣੀ ਰਿਸਪੌਂਸਿਬਿਲਟੀ ਐਜ ਏ ਜੋ ਗਰੰਟਰ ਦਿੱਤੀ ਸੀ ਉਹ ਖਤਮ ਕਰ ਸਕਦੇ ਹੋ। ਲੇਕਿਨ ਇਸ ਦੇ ਨਾਲ ਕੋਰਟ ਨੂੰ ਲੱਗਦਾ ਹੈ ਕਿ ਤੁਸੀਂ ਜਾਣਬੁੱਝ ਕੇ ਜਾਂ ਮੁਲਜ਼ਮ ਨੇ ਕੋਈ ਪਲੈਨਿੰਗ ਕਰਕੇ ਕੋਈ ਕੁਤਾਹੀ ਕੀਤੀ ਹੈ, ਐਫ ਆਈ ਆਰ ਹੋ ਸਕਦੀ ਹੈ। ਇਸ ਦੇ ਨਾਲ ਜਿਹੜੀ ਸ਼ੋਰਟੀ ਹੈ, ਅਗਰ ਇਹਦੇ ਬਾਰੇ ਤੁਸੀਂ ਡੀਪਲੀ ਵੀਡੀਓ ਜਾਣਨਾ ਚਾਹੁੰਦੇ ਹੋ ਜਾਂ ਤੁਹਾਨੂੰ ਲੱਗਦਾ ਕਿ ਹੋਰ ਤੁਹਾਨੂੰ ਨੌਲੇਜ ਹੈ ਜਿਹੜੀ ਜ਼ਰੂਰੀ ਹੈ, ਤਾਂ ਜ਼ਰੂਰ ਚੈਨਲ ਨੂੰ ਸ਼ੇਅਰ ਕਰਿਓ ਤੇ ਕਮੈਂਟ ਦੇ ਰੂਪ ਵਿੱਚ ਜ਼ਰੂਰ ਦੱਸਿਓ। ਧੰਨਵਾਦ।